25 ਤੋਂ 30 ਲੱਖ ਰੁਪਏ ਦੇ ਸਮਾਨ ਦੀ ਚੋਰੀ ਦਾ ਜਿਹੜਾ ਪਰਚਾ ਚੀਮਾ ਹਸਪਤਾਲ ਦੇ ਡਾਇਰੈਕਟਰ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਹੋ ਗਿਆ, ਉਹਨਾਂ ਦੀ ਘਰਵਾਲੀ ਦੇ ਵੀ। ਤੇ ਜਦੋਂ ਬਰਮੀ ਨੂੰ ਇਸ ਚੀਜ਼ ਦਾ ਪਤਾ ਲੱਗਦਾ, ਉਹ ਐਸਐਸਪੀ ਮੋਹਾਲੀ ਦੇ ਕੋਲ ਜਾਂਦੇ ਨੇ, ਆਪਣੀ ਸ਼ਿਕਾਇਤ ਜਿਹੜਾ ਦਿੰਦੇ ਨੇ। ਹਲੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਇਸ ਮਾਮਲੇ 'ਚ, ਪਰ ਜਿਹੜਾ ਨੋਟਿਸ ਅਸੀਂ ਜ਼ਰੂਰ ਅਗਰਵਾਲ ਫੈਮਿਲੀ ਨੂੰ, ਦੋਸ਼ੀਆਂ ਨੂੰ ਭੇਜ ਦਿੱਤਾ ਹੈ। ਸੋ ਇਸ ਵੇਲੇ CMC ਫੇਜ਼ 4 ਮੋਹਾਲੀ ਦੇ ਜਿਹੜੇ ਡਾਇਰੈਕਟਰ ਨੇ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਮੋਹਾਲੀ ਪੁਲਿਸ ਵੱਲੋਂ 25 ਤੋਂ 30 ਲੱਖ ਰੁਪਏ ਦੀ ਸਮਾਨ ਦੀ ਚੋਰੀ ਕਰਨ ਦਾ ਪਰਚਾ ਜਿਹੜਾ ਦਰਜ ਕੀਤਾ ਗਿਆ। ਫੇਜ਼ 1 ਥਾਣੇ 'ਚ ਇਹ ਜਿਹੜੀ FIR ਦਰਜ ਹੋਈ ਹੈ ਔਰ ਇਸ 'ਚ ਜਿਹੜੇ ਸ਼ਿਕਾਇਤਕਰਤਾ ਨੇ ਅਨੂ ਸੰਦੀਪ ਬਰਮੀ, ਉਹਨਾਂ ਨੇ ਜੋ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਚੀਮਾ ਹਸਪਤਾਲ 'ਚ ਸਾਲ 2019 ਦੇ ਵਿੱਚ, ਤਕਰੀਬਨ ਆਪਾਂ ਲਾਈਏ ਅੱਜ ਤੋਂ 5 ਤੋਂ 6 ਸਾਲ ਪਹਿਲਾਂ, ਉਹਨਾਂ ਨੇ ਸਿਟੀ ਸਕੈਨ ਦੀ ਮਸ਼ੀਨ ਔਨ ਕੰਟਰੈਕਟ ਇਸ ਹਸਪੀਟਲ ਦੇ ਵਿੱਚ ਲਾਈ ਸੀਗੀ। ਭਾਵ ਉਹ ਸਿਟੀ ਸਕੈਨ ਕਰਨ ਦੀ ਮਸ਼ੀਨ ਇਸ ਹਸਪਤਾਲ 'ਚ ਔਨ ਕੰਟਰੈਕਟ ਲਾਉਂਦੇ ਨੇ ਤੇ ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਜਿਹੜੇ ਇਸ ਹਸਪਤਾਲ ਦੇ ਡਾਇਰੈਕਟਰ ਦੱਸੇ ਜਾ ਰਹੇ ਨੇ ਸੁਨੀਲ ਕੁਮਾਰ ਅਗਰਵਾਲ, ਉਹਨਾਂ ਦੀ ਘਰਵਾਲੀ ਸ਼ਸ਼ੀ ਅਗਰਵਾਲ ਤੇ ਉਹਨਾਂ ਦਾ ਇੱਕ ਹੋਰ ਪਰਿਵਾਰਿਕ ਮੈਂਬਰ ਗੌਰਵ ਅਗਰਵਾਲ, ਇਹਨਾਂ ਸਭ ਤੇ ਦੋਸ਼ ਹੈ ਕਿ ਉਹਨਾਂ ਨੇ ਉਸ ਕਮਰੇ ਨੂੰ ਜਿੱਥੇ ਕਿ ਇਹ ਮਸ਼ੀਨ ਲੱਗੀ ਹੋਈ ਸੀ, ਉਹਦਾ X-ray controller, step down, UPS console, printer, work station, survey stabiliser, computer, ਇਹ ਸਾਰਾ ਕੁਝ ਉਹਨਾਂ ਦੇ ਕਮਰੇ ਚੋਂ ਚੋਰੀ ਕਰ ਲਏ ਤੇ ਉਸ ਤੋਂ ਬਾਅਦ ਕਮਰੇ ਨੂੰ ਤਾਲਾ ਮਾਰ ਦਿੱਤਾ। ਤੇ ਇਹ 25 ਤੋਂ 30 ਲੱਖ ਰੁਪਏ ਦੇ ਸਮਾਨ ਦੀ ਚੋਰੀ ਦਾ ਜਿਹੜਾ ਪਰਚਾ ਚੀਮਾ ਹਸਪਤਾਲ ਦੇ ਡਾਇਰੈਕਟਰ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਹੋ ਗਿਆ, ਉਹਨਾਂ ਦੀ ਘਰਵਾਲੀ ਦੇ ਵੀ ਤੇ ਇੱਕ ਹੋਰ ਜਿਹੜਾ ਪਰਿਵਾਰਿਕ ਮੈਂਬਰ ਨੇ ਗੌਰਵ ਅਗਰਵਾਲ, ਉਹਨਾਂ ਤੇ। ਤੇ ਜਦੋਂ ਬਰਮੀ ਨੂੰ ਇਸ ਚੀਜ਼ ਦਾ ਪਤਾ ਲੱਗਦਾ, ਉਹ ਐਸਐਸਪੀ ਮੋਹਾਲੀ ਦੇ ਕੋਲ ਜਾਂਦੇ ਨੇ, ਆਪਣੀ ਸ਼ਿਕਾਇਤ ਜਿਹੜਾ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਮਾਮਲਾ ਜਾਂਚ ਲਈ ਫੇਜ਼ 1 ਦੇ ਪੁਲਿਸ ਸਟੇਸ਼ਨ ਭੇਜਿਆ ਜਾਂਦਾ। ਪੁਲਿਸ ਇਸ ਮਾਮਲੇ ਦੀ ਇਨਕੁਆਇਰੀ ਕਰਦੀ ਹੈ ਤੇ ਜਦੋਂ ਸੁਨੀਲ ਕੁਮਾਰ ਹੁਣੀ ਕੋਈ ਸੈਟੀਸਫੈਕਟਰੀ ਆਨਸਰ ਪੁਲਿਸ ਨੂੰ ਨਹੀਂ ਦੇ ਪਾਉਂਦੇ, ਉਹ ਪੁਲਿਸ ਕੋਲ ਜਾਂਦੇ ਨੇ, ਤਸੱਲੀ ਬਖਸ਼ ਜਵਾਬ ਜਦੋਂ ਪੁਲਿਸ ਤੱਕ ਨਹੀਂ ਪਹੁੰਚਦਾ, ਉਸ ਤੋਂ ਬਾਅਦ ਪੁਲਿਸ ਇਹਨਾਂ ਤਿੰਨਾਂ ਦੇ ਖਿਲਾਫ FIR ਦਰਜ ਕਰ ਲੈਂਦੀ ਹੈ। ਔਰ ਜਿਹੜਾ ਥਾਣਾ ਫੇਜ਼ 1 ਦੇ SHO ਨੇ ਸੁਖਬੀਰ ਸਿੰਘ, ਉਹਨਾਂ ਨੇ ਜੋ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਹਲੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਇਸ ਮਾਮਲੇ 'ਚ, ਪਰ ਜਿਹੜਾ ਨੋਟਿਸ ਅਸੀਂ ਜ਼ਰੂਰ ਅਗਰਵਾਲ ਫੈਮਿਲੀ ਨੂੰ, ਦੋਸ਼ੀਆਂ ਨੂੰ ਭੇਜ ਦਿੱਤਾ ਹੈ। ਸੋ ਮੋਹਾਲੀ ਦਾ ਮਸ਼ਹੂਰ ਇੱਕ ਹਸਪੀਟਲ ਹੈਗਾ ਇਹ, ਹਾਲਾਂਕਿ ਵਿਕ ਚੁੱਕਿਆ, ਨਾਮ ਇਹਦਾ ਚੇਂਜ ਨਹੀਂ ਹੋਇਆ। ਪਹਿਲਾਂ ਕਿਸੇ ਸਮੇਂ ਡਾਇਰੈਕਟਰ ਹੈਲਥ ਰਹੇ ਨੇ ਪੰਜਾਬ ਦੇ ਡਾਕਟਰ ਚੀਮਾ, ਹੁਣ ਉਹ ਨਹੀਂ ਹੈਗੇ ਸਵਰਗਵਾਸ, ਉਹਨਾਂ ਦੇ ਵੱਲੋਂ ਇਹ ਸਥਾਪਿਤ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਡਾਕਟਰ ਜੈਵੰਤ ਚੀਮਾ, ਡਾਕਟਰ ਅਜੇਵੰਤ ਚੀਮਾ ਸੀ, ਉਹ ਅੱਗੇ ਵੇਚ ਚੁੱਕੇ ਨੇ ਹਸਪੀਟਲ ਤੇ ਡਾਇਰੈਕਟਰ ਹੁਣ ਅਗਰਵਾਲ ਫੈਮਿਲੀ ਭਾਵ ਸੁਨੀਲ ਅਗਰਵਾਲ ਨੇ। ਸੋ ਸਵਾਲ ਇਹ ਹੈ ਕਿ ਇੱਕ ਰਿਪਿਊਟਡ ਹਸਪੀਟਲ ਦੇ ਡਾਇਰੈਕਟਰ ਤੇ ਅਜਿਹੀ FIR ਦਰਜ ਹੋਣੀ ਕਿਤੇ ਨਾ ਕਿਤੇ ਇਸ ਪੇਸ਼ੇ ਤੇ ਬੜੇ ਸਵਾਲ ਕਰਦੀ ਹੈ। ਅਸੀਂ ਹਸਪੀਟਲ ਅੱਜ ਪਹੁੰਚੇ ਵੀ ਹਾਂ ਔਰ ਇੱਥੇ ਜਿਹੜੇ ਸਾਨੂੰ ਆਪਰੇਸ਼ਨ ਮੈਨੇਜਰ ਮਿਲੇ ਨੇ ਮਨੀਸ਼, ਉਹਨਾਂ ਨੇ ਦੱਸਿਆ ਕਿ ਹੱਲੇ ਅਥਾਰਟੀ ਇੱਥੇ ਕੋਈ ਹੈ ਨਹੀਂ ਜਿਹੜਾ ਤੁਹਾਡੇ ਇਸ ਸਵਾਲ ਦਾ ਜਵਾਬ ਦੇ ਸਕੇ। ਸੋ ਇੰਤਜ਼ਾਰ ਅਸੀਂ ਕਰਾਂਗੇ ਇਹਨਾਂ ਦਾ ਮੈਸੇਜ ਸਾਡੇ ਤੱਕ ਕੀ ਆਂਦਾ। ਅਸੀਂ ਇਹਨਾਂ ਤੱਕ ਪਹੁੰਚ ਕੀਤੀ ਪਰ ਇਹਨਾਂ ਵੱਲੋਂ ਕੋਈ ਤਸੱਲੀ ਬਖਸ਼ ਰਿਪਲਾਈ ਸਾਨੂੰ ਜਿਹੜਾ ਹਾਲ ਦੀ ਘੜੀ ਨਹੀਂ ਦਿੱਤਾ ਗਿਆ। ਅਥਾਰਟੀ ਦੇ ਆਉਣ ਦੇ ਇੰਤਜ਼ਾਰ ਦੀ ਗੱਲ ਕੀਤੀ ਗਈ ਹੈ। ਸੋ ਕਿੰਨੀ ਕੁ ਛੇਤੀ ਹੁਣ ਬਰਮੀ ਨੂੰ ਜਸਟਿਸ ਮਿਲਦਾ ਹੈ? 25 ਤੋਂ 30 ਲੱਖ ਰੁਪਏ ਦਾ ਸਮਾਨ ਉਹਨਾਂ ਦਾ ਹਸਪਤਾਲ ਦਾ ਡਾਇਰੈਕਟਰ ਹਸਪਤਾਲ ਦੇ ਕਮਰੇ ਚੋਂ ਕੱਢ ਕੇ ਭਾਵ ਚੋਰੀ ਕਰਕੇ ਤਾਲਾ ਮਾਰ ਦਿੰਦਾ ਹੈ। ਪੁਲਿਸ ਐਕਸ਼ਨ ਕਿਸ ਮੋੜ 'ਚ ਹੁੰਦਾ ਹੈ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।